Ranveer Singh ਆਇਆ ਸੀ, ਅਰਜੁਨ ਰਾਮਪਾਲ ਉਹ ਵੀ ਆਇਆ ਸੀਗਾ, ਬਹੁਤ ਵਧੀਆ ਸੀ ਯਾਰ।
ਇੱਕ ਵੀਡੀਓ ਵੀ ਬੜੀ ਵਾਇਰਲ ਹੁੰਦੀ ਪਈ ਹੈ, ਛੱਤ ਦੇ ਉੱਤੇ ਪਾਕਿਸਤਾਨ ਦਾ ਝੰਡਾ ਲੱਗਿਆ, Ranveer Singh ਲੰਘ ਰਹੇ ਨੇ, ਇੱਕ ਉੱਪਰੋਂ ਛੱਤ ਤੋਂ ਵੀ ਬਣਾਈ ਗਈ ਹੈ, ਇੱਕ ਬਲਾਸਟ ਵੀ ਹੁੰਦਾ, ਉਹ ਕੀ ਸੀ ਸੀਨ, ਕੀ ਸੀ?
ਐਕਸ਼ਨ ਉਹਨਾਂ ਨੇ ਆਪਦੇ ਐਕਸ਼ਨ ਲਿੱਤੇ ਆ, ਕੋਈ ਸਟੰਟ ਕੀਤਾ ਜਾਂ ਕੁਝ ਹੋਰ, ਉਹ ਕੁਝ ਦਿਖਾਇਆ ਇਹਨਾਂ ਨੇ ਬਸ।
ਇੱਥੇ ਘੱਟੋ ਘੱਟ ਤਿੰਨ ਦਿਨ ਸਟੰਟ ਚੱਲਦੇ ਰਹੇ ਨੇ ਜੀ ਫਿਲਮ ਦੇ।
ਹੂੰ ਹੂੰ
ਬਹੁਤ ਬੀਬੀਆਂ, ਭੈਣਾਂ, ਬੱਚੇ ਬਹੁਤ ਖੁਸ਼ ਸੀਗੇ। ਮੌਜੂਦਾ ਮੈਂ ਪੰਚਾਇਤ ਮੈਂਬਰ ਸਰਪੰਚ ਸਾਹਿਬ ਦੇ ਵੀ ਫੋਨ ਆਏ ਨੇ ਵੀ ਹੋਰ ਫਿਲਮਾਂ ਵਾਲਿਆਂ ਦੇ ਵੀ ਫੋਨ ਆ ਰਹੇ ਨੇ, ਬਣਾਵਾਂਗੇ ਤੁਹਾਡੇ ਪਿੰਡ।
ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ ਪਾਕਿਸਤਾਨ ਦਾ ਝੰਡਾ ਲਾਇਆ ਹੋਇਆ ਸੀ?
ਰਾਜ ਤਾਂ ਮੈਂਬਰਾਂ ਨੇ ਸਾਡੇ ਨੇ ਮਨਜ਼ੂਰੀ ਦਿੱਤੀ ਆ, ਕਿਸੇ ਕਾਰਨ ਹੀ ਦਿੱਤੀ ਹੋਊਗੀ, ਹੈ ਨਾ ਜੀ।
ਹੂੰ ਹੂੰ
ਹੁਣ ਅਸੀਂ ਨੌਜਵਾਨ ਆ, ਚਲੋ ਸਾਨੂੰ ਵੀ ਪਤਾ ਲੱਗਦਾ ਸੀਗਾ ਵੀ ਹਾਂ ਚਲੋ ਮਾਹੌਲ ਤਾਂ ਠੀਕ ਸੀਗਾ, ਮਤਲਬ ਐਵੇਂ ਨਹੀਂ ਹੈਗਾ ਜੀ ਕੋਈ ਚੱਕਰ। ਪੰਜਾਬ ਦੇ ਵਿੱਚ ਸਾਡਾ ਇੱਦਾਂ ਦਾ ਪਿੰਡ ਆ, ਮਤਲਬ ਕੋਈ ਇਹਦੇ ਕਾਲਜ ਵਗੈਰਾ ਨਹੀਂ ਹੈਗਾ ਕੋਈ, ਹੈ ਨਾ, ਮਤਲਬ ਹਸਪਤਾਲ ਹੈ ਨਹੀਂ ਇੱਥੇ, ਕੋਈ ਸਹੂਲਤ ਨਹੀਂ ਹੈਗੀ ਨਾ ਇੱਥੇ ਸਹੂਲਤ ਸਾਨੂੰ ਬਹੁਤ ਘੱਟ ਮਿਲਦੀ ਆ।
ਹੂੰ ਹੂੰ
ਮਤਲਬ ਇੱਦਾਂ ਦੇ ਸਾਡੇ ਆਹ ਆਏ ਐਕਟਰ ਆਏ ਨੇ, ਸਾਨੂੰ ਖੁਸ਼ੀ ਹੋਈ ਆ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਧੁਰੰਧਰ ਮੂਵੀ ਜੋ ਕਿ ਪੰਜ ਦਸੰਬਰ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਟ੍ਰੇਲਰ ਵੀ ਜਿਹੜਾ ਲਾਂਚ ਹੋ ਚੁੱਕਿਆ ਤੇ ਮੂਵੀ ਦੀ ਸਟਾਰ ਕਾਸਟ ਜਿਹੜੀ ਹੈ ਆਪਣੀ ਮੂਵੀ ਦੀ ਸ਼ੂਟਿੰਗ ਕਰਨ ਦੇ ਲਈ ਲੁਧਿਆਣਾ ਦੇ ਪਿੰਡ ਖੇੜਾ ਦੇ ਵਿੱਚ ਪਹੁੰਚੀ ਸੀ। ਸੋ ਇੱਥੋਂ ਸ਼ੂਟ ਕਰਕੇ ਗਏ ਨੇ। ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ, ਪਿੰਡ ਖੇੜਾ ਦੇ ਵਿੱਚ, ਜਿੱਥੋਂ ਦੇ ਲੋਕ ਇੱਥੇ ਮੌਜੂਦ ਨੇ। ਗੱਲਬਾਤ ਕਰਦੇ ਹਾਂ ਕਿਹੜੀ ਜਗ੍ਹਾ ਦੇ ਉੱਤੇ ਸ਼ੂਟ ਹੋਇਆ, ਕਿੰਨੇ ਦਿਨ ਦਾ ਸ਼ੂਟ ਸੀ ਤੇ ਇਹਨਾਂ ਨੂੰ ਕਿਵੇਂ ਦਾ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਕੀ ਹੈ ਤੁਹਾਡਾ?
ਮਨਜੀਤ ਸਿੰਘ।
ਸਰ, ਧੁਰੰਧਰ ਮੂਵੀ ਦੀ ਸਟਾਰ ਕਾਸਟ ਇੱਥੇ ਪਹੁੰਚੀ ਪਿੰਡ ਖੇੜਾ ਦੇ ਵਿੱਚ, ਕਿੰਨੇ ਦਿਨ ਸ਼ੂਟ ਚੱਲਿਆ, ਹੁਣ ਖਤਮ ਹੋ ਚੁੱਕਿਆ?
ਖਤਮ ਹੋ ਗਿਆ ਜੀ, ਹੁਣ ਤਾਂ ਪਰਸੋਂ ਦਾ ਖਤਮ ਹੋ ਗਿਆ, ਇੱਕ ਹਫ਼ਤਾ ਚੱਲੀ ਗਿਆ ਇੱਥੇ।
ਜੀ ਜੀ।
ਹਾਂਜੀ।
ਸੋ ਕਿਹੜੀ ਕਿਹੜੀ ਸਟਾਰ ਕਾਸਟ ਪਹੁੰਚੀ ਸੀ?
ਇੱਥੇ ਵੀਰੇ ਰਾਮਪਾਲ, ਰਾਜੋ ਰਾਮਪਾਲ ਤੇ ਆ- ਅ- ਰਣਵੀਰ ਕਪੂਰ ਪਹੁੰਚੇ ਸੀਗੇ।
ਅਰਜੁਨ ਰਾਮਪਾਲ, Ranveer Singh.
ਹਾਂਜੀ, Ranveer Singh ਆਏ ਸੀਗੇ ਤੇ ਬਹੁਤ ਵਧੀਆ ਸੀਗੇ ਵੀਰੇ।
ਜੀ ਜੀ। ਸੋ ਕਿਵੇਂ ਦਾ ਲੱਗਿਆ ਇੱਥੇ ਜਦੋਂ ਪਹੁੰਚੇ, ਗੱਲਬਾਤ ਹੋਈ?
ਹਾਂ, ਨਹੀਂ ਵੀਰੇ, ਗੱਲਬਾਤ ਆਪਣੀ ਹੋਈ ਨਹੀਂ, ਆਪਾਂ ਤਾਂ ਡਿਊਟੀ ਤੇ ਸੀਗੇ ਆਪਣੇ ਕੰਮ ਤੇ। ਤੇ ਬਹੁਤ ਵਧੀਆ ਸੀਗਾ ਵੀਰੇ, ਪਿੰਡ 'ਚ ਰੌਣਕ ਲੱਗੀ ਹੋਈ ਪੂਰੀ, ਪਹਿਲੀ ਵਾਰ ਆਏ ਸੀਗੇ।
ਮਨੋਰੰਜਨ ਕਰਿਆ ਗੁਰਿਆਂ ਨੇ, ਪਹਿਲੀ ਹੋਈ ਸੀਗੀ, ਮਨੋਰੰਜਨ ਵਧੀਆ ਹੋਇਆ, ਪਹਿਲੀ ਹੋਈ ਸ਼ੂਟਿੰਗ ਦੀ ਇੱਥੇ ਵਧੀਆ ਹੋਇਆ, ਸਾਰਿਆਂ ਨੇ ਮੇਲ,
ਮਨੋਰੰਜਨ ਵਧੀਆ ਹੋਇਆ ਜੀ।
ਮਨੋਰੰਜਨ ਫਿਰ ਕਿਵੇਂ ਹੋਇਆ, ਦੇਖਿਆ ਤੁਸੀਂ ਕਿ ਤੁਹਾਨੂੰ ਸਾਈਡ ਤੇ ਕਰਤਾ ਸੀ?
ਸਾਰਿਆਂ ਦੇ ਮੇਲ, ਹਾਂ ਦੇਖਿਆ, ਖੁਸ਼ ਹੋਏ ਦੇਖ ਕੇ ਉਹਨਾਂ ਨੂੰ ਵੀ ਲੋਕਾਂ ਨੂੰ ਮਸਾਂ ਦਿਖੇ ਨੇ ਇਹ ਸ਼ੂਟਿੰਗ ਦੇਖ ਕੇ ਬਹੁਤ ਖੁਸ਼ ਹੋਏ ਨੇ ਸਾਰੇ, ਮਨੋਰੰਜਨ ਹੋ ਗਿਆ ਸਾਰਿਆਂ ਨੂੰ।
ਸਾਰੇ ਖੁਸ਼ ਸੀਗੇ ਵੀਰੇ, ਸਾਰੇ।
ਕਿਤੇ ਲੋਕ ਜਾਂਦੇ ਨੇ, ਮੂਵੀਜ਼ ਦੇਖਦੇ ਨੇ, ਉਹਦੇ ਵਿੱਚ ਸਟਾਰ ਕਾਸਟ ਦਿਖਦੀ, ਤੁਸੀਂ ਲਾਈਵ ਦੇਖਿਆ, ਪਿੰਡ ਦੇ ਵਿੱਚ ਸ਼ੂਟ ਚੱਲਿਆ, ਕਿੱਦਾਂ ਦਾ ਲੱਗਿਆ ਤੁਹਾਨੂੰ? ਪਹਿਲਾਂ ਪਤਾ ਸੀ ਵੀ ਸਟਾਰ ਕਾਸਟ ਨੇ ਆਉਣਾ ਤੇ?
ਪਤਾ ਸੀਗਾ, ਸਾਰੇ ਲੋਕਾਂ ਨੂੰ ਵੀ ਪਤਾ ਸੀ, ਉਹਨਾਂ ਦੀ ਉਡੀਕ ਕਰਦੇ ਸੀ, ਵੇਟ ਕਰਦੇ ਸੀ ਵੀ ਅੱਜ ਆਉਣਗੇ, ਕੱਲ੍ਹ ਨੂੰ ਆਉਣਗੇ, ਵਧੀਆ ਚੱਲਿਆ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਵਿੱਤਰ ਸਿੰਘ ਹੈ ਵੀਰੇ।
ਬਾਈ ਜੀ, ਫਿਲਮ ਧੁਰੰਧਰ ਦੀ ਸ਼ੂਟਿੰਗ ਇੱਥੇ ਹੋਈ, ਸਟਾਰ ਕਾਸਟ ਪਹੁੰਚੀ ਸੀ, ਕਿੱਦਾਂ ਦਾ ਲੱਗਿਆ, ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਸ਼ੂਟ ਕਰਕੇ ਗਏ ਨੇ ਪਿੰਡ ਦੇ ਵਿੱਚ?
ਸ਼ੂਟ ਤਾਂ ਵੀਰੇ ਸਾਰੇ ਪਿੰਡ 'ਚ ਹੀ ਸੀ ਆਲਮੋਸਟ, ਤਾਂ ਇੱਧਰ ਵੀ ਆਪਣੇ ਪਰਲੇ ਪਾਸੇ ਵੀ ਸੀਗਾ, ਸਾਰੇ ਹੀ ਸੀਗਾ। ਵਧੀਆ ਸੀਗਾ, ਵਧੀਆ ਲੋਕ ਖੁਸ਼ ਸੀਗੇ ਪੂਰੇ ਮੂਵੀ ਦੇਖ ਕੇ। Ranveer Singh ਆਇਆ ਸੀ, ਅਰਜੁਨ ਰਾਮਪਾਲ ਉਹ ਵੀ ਆਇਆ ਸੀਗਾ, ਬਹੁਤ ਵਧੀਆ ਸੀ ਯਾਰ। ਵਧੀਆ ਮੁੰਡਿਆਂ ਨੂੰ ਰੁਜ਼ਗਾਰ ਵੀ ਦਿੱਤਾ ਯਾਰ, ਐ ਨਹੀਂ ਹੈਗਾ ਵੀ ਕੋਈ ਐ ਹਿਸਾਬ ਨਾਲ ਕਿਸੇ ਦਾ ਪੈਸਾ ਰੱਖਿਆ ਜਾਂ ਕੁਝ ਹੋਰ ਕੀਤਾ, ਕੁਝ ਨਹੀਂ।
ਕੀ ਸ਼ੂਟ ਕੀ ਕੀਤਾ ਜਦੋਂ ਇੱਕ ਵੀਡੀਓ ਵੀ ਬੜੀ ਵਾਇਰਲ ਹੁੰਦੀ ਪਈ ਹੈ, ਛੱਤ ਦੇ ਉੱਤੇ ਪਾਕਿਸਤਾਨ ਦਾ ਝੰਡਾ ਲੱਗਿਆ, ਰਣਵੀਰ ਸਿੰਘ ਲੰਘ ਰਹੇ ਨੇ, ਇੱਕ ਉੱਪਰੋਂ ਛੱਤ ਤੋਂ ਵੀ ਬਣਾਈ ਗਈ ਹੈ, ਇੱਕ ਬਲਾਸਟ ਵੀ ਹੁੰਦਾ, ਉਹ ਕੀ ਸੀ ਸੀਨ, ਕੀ ਸੀ?
ਤਾਂ ਵੀਰੇ ਬਸ ਲੜਾਈ ਵਾਲੇ ਆਪਣੇ
ਸੀਨ ਹੈ ਵੀਰੇ ਉਹਨਾਂ ਨੇ ਤਾਂ ਯਾਰ ਐਕਸ਼ਨ ਮੂਵੀ ਆ ਇੱਕ ਇਹ ਐਕਸ਼ਨ, ਉਹਨਾਂ ਨੇ ਆਪਦੇ ਐਕਸ਼ਨ ਲਿੱਤੇ ਆ, ਕੋਈ ਸਟੰਟ ਕੀਤਾ ਜਾਂ ਕੁਝ ਹੋਰ, ਉਹ ਕੁਝ ਦਿਖਾਇਆ ਇਹਨਾਂ ਨੇ ਬਸ।
ਐਕਸ਼ਨ ਕੀਤੇ ਨੇ,
ਜੋ ਮੂਵੀ 'ਚ ਜਿਵੇਂ ਹੁੰਦਾ ਯਾਰ ਦੇਖਦੇ ਹਾਂ ਆਪਾਂ, ਉਸ ਹਿਸਾਬ ਨਾਲ ਹੀ ਸੀ।
ਵਧੀਆ ਸਟੰਟ ਕੀਤੇ, ਕੋਈ ਕਿਸੇ ਨੂੰ ਮਤਲਬ ਕੋਈ ਨੁਕਸਾਨ ਨਹੀਂ ਹੋਇਆ ਕੋਈ, ਮਤਲਬ ਬੱਚੇ ਵੀ ਖੁਸ਼ ਸੀ, ਬਜ਼ੁਰਗ, ਸਾਰੀਆਂ ਮਾਤਾ ਭੈਣਾਂ ਸਭ ਖੁਸ਼ ਸੀਗੇ ਵੀਰੇ।
ਹਾਂ, ਕੋਈ ਹਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ। ਹੂੰ
ਜਦੋਂ ਸ਼ੂਟ ਹੋ ਰਿਹਾ ਸੀ ਉਦੋਂ ਕਿਸੇ ਨੇ ਦੇਖਿਆ ਵੀ ਕਿੱਦਾਂ ਸ਼ੂਟ ਹੋ ਰਿਹਾ, ਕੀ ਕੁਝ ਸਟਾਰ ਕਾਸਟ
ਹਾਂਜੀ,
ਹਾਂ,
ਹੋਰ ਬੜੇ ਬੰਦੇ ਹੁੰਦੇ ਜਦੋਂ ਮੂਵੀ ਦੀ ਸ਼ੂਟਿੰਗ ਚੱਲਦੀ ਹੁੰਦੀ ਹੈ?
ਨਹੀਂ ਵੀਰੇ, ਐ ਉਹ ਗੱਲ ਤਾਂ ਮੈਂ ਮੰਨਦਾ ਤੁਹਾਡੀ ਗੱਲ, ਇਹਨਾਂ ਦੇ ਬਾਉਂਸਰ ਬੂੰਸਰ ਲਾਏ ਹੋਏ ਸੀ, ਵਧੀਆ ਲੱਗੇ ਸੀ, ਯਾਨੀ ਕੋਠੇ ਤੇ ਬੰਦੇ ਆਪਣੇ ਲੋਕ ਖੜੇ ਸੀਗੇ ਦੇਖਦੇ ਹੀ ਸਾਰੇ, ਐ ਨਹੀਂ ਹੈਗਾ ਵੀ ਕਿਸੇ ਨੇ ਦੇਖਿਆ ਨਹੀਂ ਹੈਗਾ, ਦੇਖਿਆ ਵੀ ਆ, ਬਟ ਕੋਲੇ ਨਹੀਂ ਉਹਨਾਂ ਦੇ ਜਾਣ ਦਿੰਦੇ ਸੀ, ਉਹਨਾਂ ਦੀ ਆਪਦੀ ਜੋ
ਹੂੰ
ਜਮੇ ਕਲੋਜ਼ ਨਹੀਂ ਜਾਣ ਦਿੰਦੇ, ਜਾਂਦੇ ਵੀਹ ਕੁ ਫੁੱਟ ਪਰੇ ਸਾਈਡ ਤੇ ਖੜਾ ਕੇ
ਅਥਾਰਟੀ ਦੇ ਹਿਸਾਬ ਨਾਲ ਕਲੋਜ਼ ਨਹੀਂ ਲਵੇ ਨਹੀਂ ਜਾਣ ਦਿੰਦੇ ਸੀਗੇ। ਹਾਂ,
ਹੂੰ
ਵੀ ਦੇਖ ਲਓ, ਕੋਈ ਚੱਕਰ ਨਹੀਂ। ਉਹ ਵੀਡੀਓ ਵੀਡੀਓ ਬਣਾਇਆ ਮੁੰਡਿਆਂ ਨੇ, ਨੈਟ ਨੋਟ ਤੇ ਪਾਈਆਂ, ਵਧੀਆ ਜਾਣ ਦੀ, ਸਾਰਾ ਪਿੰਡ ਵਧੀਆ ਖੁਸ਼ ਸੀਗਾ।
ਹੂੰ ਕੋਈ ਇਹੋ ਜਿਹਾ ਨੈਗੇਟਿਵਿਟੀ ਵਾਲਾ ਕੰਮ ਨਹੀਂ ਸੀਗਾ ਵੀਰੇ।
ਹਾਂਜੀ,
ਜਿਹਨਾਂ ਦੀ ਛੱਤ ਦੇ ਉੱਤੇ ਜਿਹੜਾ ਉਹ ਪਾਕਿਸਤਾਨ ਦਾ ਝੰਡਾ ਲੱਗਿਆ ਸੀ ਤੇ ਰਣਵੀਰ ਸਿੰਘ ਲੰਘਦੇ ਪਏ ਨੇ, ਉਹ ਕਿਹਨਾਂ ਦੀ ਛੱਤ ਸੀਗੀ?
ਉਹ ਬਾਬਾ ਜੀ ਉਹ ਬੈਠੇ ਨੇ ਜੀ, ਬਾਬਾ ਜੀ, ਉਹਨਾਂ ਨਾਲ ਕਰੋ।
ਉਹ ਬੈਠੇ ਆ ਬਜ਼ੁਰਗ ਜੀ।
ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਬਰਸਨ ਸਿੰਘ ਆ ਜੀ।
ਤੁਹਾਡੀ ਛੱਤ ਤੇ ਸ਼ੂਟਿੰਗ ਹੋਈ ਆ?
ਹਾਂਜੀ ਹਾਂਜੀ।
ਪਾਕਿਸਤਾਨ ਦਾ ਝੰਡਾ ਤੁਹਾਡੀ ਛੱਤ ਤੇ ਲੱਗਾ ਸੀ?
ਨਹੀਂ ਨਹੀਂ, ਕੋਈ ਸਾਡੇ ਕੋਲ ਚਪਾ ਸਾਡਾ ਕੋਈ ਨਹੀਂ ਸਾਡੇ ਤੇ।
ਕਿਹਨਾਂ ਦੇ?
ਛਾਲ ਮਾਰਦੇ ਮੇਰੇ ਕੋਠੇ ਤੇ ਖੜ੍ਹ ਕੇ ਤੋਂ ਛਾਲ ਮਾਰਦੇ।
ਅੱਛਾ, ਛਾਲਾਂ ਮਾਰਦੇ ਨੇ ਤੁਹਾਡੇ ਕੋਠੇ ਤੋਂ।
ਹਾਂ ਹਾਂ, ਉਹ ਜਿਹਨਾਂ ਦੇ ਕੇਸ ਲੱਗੇ ਸੀ ਨਾ ਦੋ ਦੇ, ਉੱਥੇ ਗੱਦੇ ਪਾਏ ਸੀ, ਗੱਦੇ ਲਾਏ ਹੋਏ ਸੀ।
ਹੂੰ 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 ਹੂੰ
ਇੱਧਰ ਗਲੀ ਜਾਂਦੀ, ਇੱਧਰ ਵੀ ਜਾਂਦੀ, ਐਂ ਨਹੀਂ ਜਾਂਦੀ ਸੀ।
ਹੂੰ
ਸਾਡੇ ਕੋਠੇ ਤੇ ਆ ਕੇ ਛਾਲ ਉੱਥੇ ਥੱਲੇ ਜਿਹੜੇ ਲਾਏ ਸੀ ਉਹਨਾਂ ਉੱਤੇ ਮਾਰਦੇ ਸੀ ਉਹ।
ਹੂੰ ਤੇ ਜਦੋਂ ਤੁਹਾਡੇ ਕੋਠੇ ਤੋਂ ਫਿਰ ਛਾਲ ਮਾਰੀ, ਤੁਸੀਂ ਕਿੱਥੇ ਸੀਗੇ?
ਹਾਂ, ਅਸੀਂ ਸਾਹਮਣੇ ਬੈਠੇ ਸੀ ਚੌਂਕੜੀ ਦੇ ਕੋਲੇ ਹੀ ਬੈਠੇ।
ਅੱਛਾ, ਸਾਹਮਣੇ ਬੈਠੇ, ਤੁਹਾਡੇ ਸਾਹਮਣੇ ਹੀ ਹੋਇਆ ਸਾਰਾ ਕੁਛ।
ਹਾਂ ਹਾਂ, ਸਭ ਸਾਹਮਣੇ।
ਕਿਵੇਂ ਦਾ ਲੱਗਿਆ? ਅ, ਇਸ ਤੋਂ ਪਹਿਲਾਂ ਕੋਈ ਸ਼ੂਟ ਹੋਇਆ ਇਦਾਂ ਕਦੀ ਪਿੰਡ ਦੇ ਵਿੱਚ?
ਨਹੀਂ, ਪਹਿਲਾਂ ਨਹੀਂ ਹੋਇਆ, ਸਾਡੇ ਪਿੰਡ ਨਹੀਂ ਹੋਇਆ, ਇਹ ਪਹਿਲਾਂ ਹੀ ਹੋਇਆ।
ਸੋ ਕਿਵੇਂ ਦਾ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ ਵੀ ਆਪਣੇ ਪਿੰਡ ਦੇ ਵਿੱਚ ਫਿਰ ਹਾਲੀਵੁੱਡ ਵਾਲੇ ਘੁੰਮਦੇ ਪਏ ਨੇ?
ਨਹੀਂ ਮਾ- ਹਾਂ, ਮਾਣ ਮਹਿਸੂਸ ਬਹੁਤ, ਕੋਠੇ ਭਰੇ ਪਏ ਸੀ ਜਦ ਦੇਖਦੇ ਲੋਕ, ਐਂ ਤਾਂ ਨਹੀਂ ਸੀ ਵੀ ਜਾਣੀ ਕੋਲੇ ਨਹੀਂ ਜਾਣ ਦਿੰਦੇ, ਕੋਠੇ ਭਰੇ ਪਏ ਸੀ। ਮੇਰੇ ਘਰ ਤੇ ਹੀ ਹੋਇਆ ਉਹ। ਉਹ ਥੱਲੇ ਗੱਦੇ ਦੇ ਮੋਟੇ ਸਿੱਟੇ ਸੀ, ਇੱਕ ਉੱਥੇ ਖੂਹ ਜਿਹਾ ਬਣਾਇਆ, ਉਹ ਪੌਂ ਦਾ ਬਣਿਆ, ਹਾਲੇ ਵੀ ਖੜਾ ਉਹ। ਦੇਖਿਆ ਉਹਦੀ ਫੋਟੋ ਖਿੱਚੇ ਤੇ ਉਹ ਉੱਥੇ ਛਾਲ ਮਾਰਦੇ ਸੀ, ਅੰਦਰ ਕੋਲੇ ਕਿਸੇ ਨੂੰ ਜਾਣ ਨਹੀਂ ਦਿੰਦੇ।
ਹੂੰ ਕਿੰਨੇ ਚਿਰ ਚੱਲਿਆ ਇਹ ਸ਼ੂਟ?
ਇਹ ਸ਼ੂਟ ਤੋਂ ਦੋ ਦਿਨ ਚੱਲਦਾ ਰਿਹਾ।
ਦੋ ਦਿਨ।
ਹਾਂ।
ਸੋ ਹੁਣ ਫਿਰ ਸਟਾਰ ਕਾਸਟ ਜਿਹੜੀ ਹੈਗੀ, ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ ਵੀ ਕਿੱਥੇ ਗਏ ਨੇ, ਅੱਗੇ ਸ਼ੂਟਿੰਗ ਜਿਹੜੀ ਚੱਲਦੀ ਪਈ ਹੈ?
ਨਹੀਂ, ਆ- ਇਹ ਇਹ ਨਹੀਂ ਪਤਾ ਨਹੀਂ ਗਾਹਾਂ ਨਹੀਂ ਆਪਾਂ ਨੂੰ ਇਹ ਕਿੱਥੇ ਗਏ ਨੂੰ। ਕਹਿੰਦੇ ਵੀ ਗਾਹਾਂ, ਕਦੇ ਕਹਿੰਦੇ ਜੋ- ਜੋ ਜਾਣਾ ਚੰਡੀਗੜ੍ਹ, ਕਦੇ ਕਹਿੰਦੇ ਇੱਧਰ ਖਬਰ ਕਿੱਥੇ ਜਾਣਾ, ਵੀ ਦੋ ਸ਼ੂਟਿੰਗ ਸਾਡਾ ਇਹ ਸਾਹਮਣੇ ਵਾਲਾ ਜਾਵੇ, ਐ ਨਹੀਂ ਪੱਕਾ ਨਹੀਂ ਪਤਾ।
ਹੂੰ ਕੋਈ ਹੋਰ ਗੱਲਬਾਤ ਹੋਈ ਹੋਵੇ, ਉਹਨਾਂ ਨੇ ਕਿਹਾ ਹੋਵੇ ਵੀ ਸਾਨੂੰ ਬੜਾ ਵਧੀਆ ਲੱਗਿਆ ਇੱਥੇ ਆ ਕੇ ਤੇ ਅੱਗੇ ਵੀ ਜਿਹੜੀਆਂ ਫਿਲਮਾਂ ਸ਼ੂਟ ਕਰਨੀਆਂ ਇੱਥੇ ਆ ਕੇ ਸੀਨ ਲਿਆ ਕਰਾਂਗੇ?
ਨਹੀਂ, ਇਹ ਨੀ ਸਾਨੂੰ ਨਹੀਂ ਕੁਛ ਕਿਹਾ।
ਸਾਨੂੰ ਤਾਂ ਆਹੀ ਤੁਹਾਨੂੰ ਦੱਸਿਆ ਵੀ ਅਸੀਂ ਉਹ ਖੂਹ ਦੇ ਉੱਤੇ ਸਾਰੇ ਬਹੁਤ ਬੰਦੇ ਬੈਠੇ ਸੀ, ਉਹਨਾਂ ਦੇ ਬੰਦੇ ਡੇਢ ਸੌ ਬੰਦਾ ਤਾਂ ਉਹਨਾਂ ਦੇ ਸੀਗਾ।
ਸੋ ਹੋਰ ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਸ਼ੂਟਿੰਗ ਜਿੱਥੇ ਹੋਈ, ਜਿਹੜੀ ਜਗ੍ਹਾ ਦੇ ਉੱਤੇ Ranveer Singh ਆਏ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਦਲਜੀਤ ਸਿੰਘ, ਸਾਬਕਾ ਮੈਂਬਰ ਪੰਚਾਇਤ ਜੀ, ਵਾਰਡ ਨੰਬਰ ਤਿੰਨ। ਇੱਥੇ ਸ਼ੂਟਿੰਗ ਹੋਈ ਹੈ ਜੀ ਉਹਨਾਂ ਦੀ।
ਕਿਹੜੀ ਥਾਂ ਦੇ ਉੱਤੇ?
ਆਹ ਸਾਹਮਣੇ ਹੋਈ ਹੈ ਜੀ।
ਅੱਛਾ ਜੀ।
ਇੱਥੋਂ ਉਹਨਾਂ ਨੇ ਸਟੰਟ ਕੀਤਾ ਜੀ, ਛਾਲਾਂ ਮਾਰੀਆਂ ਨੇ ਅਤੇ ਖੂਹ ਵੀ ਇਹ ਵਿੱਚ ਆਇਆ, ਉਹਦੇ ਵਿੱਚ ਆਇਆ ਜਿਹੜੇ ਉਹਨਾਂ ਨੇ ਸਟੰਟ ਕੀਤੇ।
ਹੂੰ ਅੱਛਾ, ਇਹ ਇਸ ਖੂਹ ਦੇ ਵਿੱਚ?
ਹਾਂਜੀ, ਇੱਥੇ ਘੱਟੋ ਘੱਟ ਤਿੰਨ ਦਿਨ ਸਟੰਟ ਚੱਲਦੇ ਰਹੇ ਨੇ ਜੀ ਫਿਲਮ ਦੇ।
ਠੀਕ ਹੈ। ਹੂੰ ਹੂੰ
ਬਹੁਤ ਬੀਬੀਆਂ, ਭੈਣਾਂ, ਬੱਚੇ ਬਹੁਤ ਖੁਸ਼ ਸੀਗੇ ਸਟੰਟ ਦੇਖ ਕੇ ਅਤੇ ਬਹੁਤ ਵਧੀਆ ਬੱਚਿਆਂ ਨੂੰ ਲੱਗਿਆ ਜੀ ਦੇਖਣ ਨੂੰ ਸੀ।
ਉਹਨਾਂ ਚਿਰ ਫਿਰ ਮਾਹੌਲ ਕਿਹੋ ਜਿਹਾ ਸੀਗਾ ਪਿੰਡ ਦਾ?
ਮਾਹੌਲ ਬਹੁਤ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ ਜੀ, ਕੋਈ ਕੰਮ 'ਤੇ ਨਹੀਂ ਗਿਆ।
ਰੌਣਕਾਂ ਲੱਗੀਆਂ ਹੋਈਆਂ ਸੀ?
ਨੌਜਵਾਨ ਵੀਰ ਸਾਰਿਆਂ ਨੇ ਦੇਖੇ ਇੱਥੇ ਜੀ ਖੜ੍ਹ ਕੇ।
ਸੋ ਦੇਖਣ ਦਿੰਦੇ ਸੀਗੇ ਜਦੋਂ ਸ਼ੂਟ ਚੱਲਦਾ ਹੁੰਦਾ ਸੀ? ਜਦੋਂ ਅਕਸਰ ਅਸੀਂ ਦੇਖਦੇ ਹਾਂ ਕਿ ਕੋਈ ਜਿੱਦਾਂ ਹੁਣ ਸਟੰਟ ਚੱਲਦਾ ਪਿਆ, ਉਹ ਕਹਿੰਦੇ ਹੋਣਗੇ ਪਰੇ ਹੋ ਜਾਓ, ਇਦਾਂ ਦਾ ਹੋਇਆ ਜਾਂ ਫਿਰ ਦੇਖਿਆ ਸਭ ਨੇ ਦੂਰੋਂ?
ਨਹੀਂ ਜ ਨਹੀਂ, ਉਹ ਜਿਹੜੇ ਉਹਨਾਂ ਦੇ ਸਿਕਿਉਰਿਟੀ ਵਾਲੇ ਉਹ ਕਹਿੰਦੇ ਪਰੇ ਹੋ ਜਾਓ, ਮੂਵੀ ਨਾ ਬਣਾਓ, ਪਰ ਫਿਰ ਵੀ ਨੌਜਵਾਨ ਵੀਰਾਂ ਨੇ ਮੂਵੀ ਉਹਨਾਂ ਦੀ ਬਣਾ ਲਈ, ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ।
ਜੀ ਜੀ।
ਹਾਂਜੀ,
ਸੋ ਕਿੱਦਾਂ ਦਾ ਲੱਗਦਾ ਜਦੋਂ ਆਪਣੇ ਲੁਧਿਆਣੇ ਸ਼ਹਿਰ ਦੇ ਪਿੰਡ ਖੇੜੇ ਦੇ ਵਿੱਚ ਪਹੁੰਚ ਕੇ ਪਹਿਲੀ ਵਾਰ ਦੱਸਿਆ ਜਾ ਰਿਹਾ ਕਿ ਇੱਥੇ ਸ਼ੂਟਿੰਗ ਹੋਈ ਹੈ, ਮਾਣ ਮਹਿਸੂਸ ਹੁੰਦਾ?
ਬਹੁਤ ਵੱਡਾ ਮਾਣ ਹੁੰਦਾ ਜੀ। ਦੇਸਾਂ ਵਿਦੇਸ਼ਾਂ ਦੇ ਵਿੱਚੋਂ ਫੋਨ ਆਏ ਨੇ ਸਾਡੇ ਰਿਸ਼ਤੇਦਾਰਾਂ ਦੇ ਵੀ ਆਪਣੇ ਪਿੰਡ ਦੇ ਵਿੱਚ ਫਿਲਮ ਬਣ ਰਹੀ ਆ। ਹੋਰ ਵੀ ਕਈ ਫੋਨ ਆ ਰਹੇ ਨੇ ਫਿਲਮਾਂ ਵਾਲਿਆਂ ਦੇ ਵੀ ਇਹ ਪਿੰਡ ਦੇ ਵਿੱਚ ਤੁਹਾਡੇ ਫਿਲਮ ਹੋਰ ਬਣਾ ਕੇ ਜਾਵਾਂਗੇ ਜੀ।
ਸੋ ਹੋਰ ਲੋਕਾਂ, ਹੋਰ ਫਿਲਮਾਂ ਵਾਲਿਆਂ ਦੇ ਵੀ ਫੋਨ ਆ ਰਹੇ ਨੇ?
ਹਾਂਜੀ ਹਾਂਜੀ, ਮੌਜੂਦਾ ਮੈਂ ਪੰਚਾਇਤ ਮੈਂਬਰ ਜੀ, ਸਰਪੰਚ ਸਾਹਿਬ ਦੇ ਵੀ ਫੋਨ ਆਏ ਨੇ ਵੀ ਹੋਰ ਫਿਲਮਾਂ ਵਾਲਿਆਂ ਦੇ ਵੀ ਫੋਨ ਆ ਰਹੇ ਨੇ ਵੀ ਬਣਾਵਾਂਗੇ ਤੁਹਾਡੇ ਪਿੰਡ ਦੇ ਵਿੱਚ। ਬਹੁਤ ਵਧੀਆ ਮਾਹੌਲ ਸੀਗਾ, ਬਹੁਤ ਵਧੀਆ ਫਿਲਮ ਬਣੀ ਹੈ ਜੀ।
ਕਿੰਨਾ ਕੁ ਚਿਰ ਫਿਰ ਸ਼ੂਟਿੰਗ ਚੱਲੀ? ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦੋ ਦਿਨ ਲਗਾਤਾਰ ਸ਼ੂਟਿੰਗ ਚੱਲੀ ਹੈ।
ਤਿੰਨ ਦਿਨ ਚੱਲੀ ਹੈ ਸਰ, ਤਿੰਨ ਦਿਨ ਚੱਲੀ ਹੈ ਜੀ।
ਤਿੰਨ ਦਿਨ, ਸਵੇਰ ਤੋਂ ਲੈ ਕੇ ਸ਼ਾਮ ਤੱਕ?
ਦੋ ਦਿਨ ਚੱਲੀ ਹੈ ਬ ਹਾਂਜੀ, ਦੋ ਦਿਨ ਚੱਲੀ ਹੈ ਬੰਦਰਗਾਹ ਜੀ।
ਬੰਦਰਗਾਹ।
ਹਾਂਜੀ,
ਅੱਛਾ, ਤੇ ਜਿਹੜਾ ਉਹ ਅੱਗ ਵਾਲਾ ਸ਼ੋਟ ਆਉਂਦਾ ਉਹ ਉੱਥੇ ਬੰਦਰਗਾਹ ਦਾ?
ਉਹ ਉਹ ਬੰਦਰਗਾਹ 'ਚ ਕੀਤਾ ਜੀ, ਬਾਕੀ ਇੱਥੇ ਪਿੰਡ 'ਚ ਕੀਤੀ ਹੈ ਗਲੀਆਂ ਦੇ ਵਿੱਚ ਜੀ। ਮੇਨ ਆਹੀ ਜਾਣੀ ਦੀ ਫਿਲਮ ਦੇ ਵਿੱਚ ਸੀਨ ਆ ਜੀ ਇਹਦਾ।
ਹੁਣ ਉਡੀਕ ਹੈਗੀ ਹੈ, ਪੰਜ ਮਹੀਨੇ ਪਏ ਨੇ ਹਜੇ ਫਿਲਮ ਆਉਣ ਨੂੰ।
ਹਾਂਜੀ, ਬਹੁਤ ਲੋਕਾਂ ਨੂੰ ਚਾਅ ਆ ਜੀ, ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਚਾਅ ਵਾ, ਦੇਖਾਂਗੇ ਫਿਲਮ ਜੀ। ਬਹੁਤ ਵਧੀਆ ਸੀਨ ਸੀਗੇ ਫਿਲਮ ਦੇ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਇਕਬਾਲ ਸਿੰਘ ਆ ਜੀ।
ਤੁਹਾਡਾ ਜੀ?
ਮੇਰਾ ਨਾਮ ਬੱਬੂ ਹੈ ਜੀ।
ਮੈਂ ਸੁਣਿਆ ਇੱਥੇ ਫਿਲਮ ਦੀ ਸ਼ੂਟਿੰਗ ਹੋਈ ਹੈ ਤੁਹਾਡੇ ਪਿੰਡ ਦੇ ਵਿੱਚ।
ਹਾਂ ਵੀਰੇ, ਸ਼ੂਟਿੰਗ ਸ਼ੂਟਿੰਗ ਚੱਲੀ ਆ ਵੀਰੇ, ਪੰਜ ਦਿਨ ਚੱਲੀ ਆ ਪੂਰੀ, ਵਧੀਆ ਚੱਲੀ ਆ।
ਪੂਰੇ ਪੰਜ ਦਿਨ?
ਹਾਂ ਹਾਂ, ਰਣਵੀਰ Ranveer Singh ਆ ਕੋਈ ਮੁੰਡਾ, ਪੰਜਾਬ ਦਾ ਹੀ ਆ ਨੌਜਵਾਨ, ਉਹਦੀ ਕੋਈ ਹੈਗੀ ਆ ਸ਼ੂਟਿੰਗ ਚੱਲੀ ਸੀਗੇ, ਅਰਜੁਨ ਰਾਮਪਾਲ ਵੀ।
ਕਿਹੜੀ ਫਿਲਮ ਦੀ ਸ਼ੂਟਿੰਗ ਸੀ? ਹੂੰ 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 ਧੁਰੰਧਰ ਫਿਲਮ ਦੀ।
ਇੱਕ ਮੂਵੀ ਵਿੱਚ ਅਰਜੁਨ ਰਾਮਪਾਲ ਵੀ, ਅਰਜੁਨ ਰਾਮਪਾਲ ਦੀ ਮੂਵੀ ਆ, ਉਹ ਵੀ ਵਿੱਚ ਨੇ ਮੂਵੀ ਦੇ।
ਹੂੰ ਹੂੰ ਕਿੱਥੇ ਸ਼ੂਟਿੰਗ ਹੋਈ, ਕਿੱਥੇ, ਕਿਹੜੀ ਜਗ੍ਹਾ ਤੇ ਹੋਈ?
ਮੂਵੀ ਦੇ ਬਸ ਆਹੀ ਹੈ ਜੀ, ਆਹ ਮਤਲਬ ਆਹ ਏਰੀਆ ਆ ਅਤੇ ਉਹ ਸਾਹਮਣੇ ਉਹ ਵਾਲਾ ਏਰੀਆ ਲਿੱਤਾ ਵਾ ਜੀ।
ਅੱਛਾ, ਇਸੇ ਜਗ੍ਹਾ ਤੋਂ ਸ਼ੂਟਿੰਗ ਹੋਈ ਹੈ। ਤੇ ਫਿਰ ਤੁਸੀਂ ਕਿੱਥੇ ਸੀਗੇ ਉਸ ਟਾਈਮ?
ਹਾਂਜੀ ਹਾਂਜੀ, ਅਸੀਂ ਜੀ ਇੱਥੇ ਹੀ ਸੀਗੇ ਜੀ।
ਇੱਥੇ ਹੀ ਸੀਗੇ?
ਹਾਂਜੀ ਹਾਂਜੀ।
ਤੁਹਾਡੇ ਸਾਹਮਣੇ ਸ਼ੂਟਿੰਗ ਹੋਈ ਹੈ, ਦੇਖੇ ਸਾਰੇ ਸੀਨ?
ਜੀ ਮਤਲਬ ਥੋੜ੍ਹਾ ਮਤਲਬ ਥੋੜ੍ਹੇ ਬਾਊਂਸਰ ਸਿਕਿਉਰਿਟੀ ਲੱਗੀ ਹੋਈ ਸੀ, ਸਿਕਿਉਰਿਟੀ ਕਰਕੇ ਥੋੜ੍ਹਾ ਜਿਹਾ ਨੇੜੇ ਆਉਣ ਨਹੀਂ ਸੀ ਦਿੰਦੇ ਅਤੇ ਮਤਲਬ ਹੈ ਨੇੜੇ ਹੀ ਸੀਗੇ, ਮਤਲਬ ਦੇਖ
ਥੋੜ੍ਹੀ ਦੂਰ ਸੀਗੇ ਬਾਊਂਸਰ ਉਹਨਾਂ ਦੇ ਨਾ।
ਹੂੰ ਹੂੰ ਹੂੰ
ਰਹੇ ਸੀਗੇ ਆਹ ਆਪਣਾ ਘਰ ਆ ਜੀ, ਇੱਥੋਂ ਦੇਖ ਰਹੇ ਸੀਗੇ ਅਤੇ ਯਾਰ ਮਿੱਤਰ ਵੀ ਆਏ ਸੀਗੇ, ਇਕੱਠ ਜ਼ਿਆਦਾ ਸੀਗਾ ਜੀ।
ਅਤੇ
ਮਿਲ ਕੇ ਗਏ ਨੇ ਅਰਜੁਨ ਰਾਮਪਾਲ ਜਾਂ ਫਿਰ ਰਣ- Ranveer Singh?
ਨਹੀਂ, ਮਤਲਬ ਸਿਕਿਉਰਿਟੀ ਸਿਕਿਉਰਿਟੀ ਕਰਕੇ ਨਾ ਜ਼ਿਆਦਾ ਸੀਗੀ ਅਤੇ ਮਿਲ ਨਹੀਂ ਪਏ ਅਤੇ ਬਾਹਰੋਂ ਵੀ ਆਏ।
ਹੂੰ ਹੂੰ ਕੋਈ ਹੈਂਡ ਸ਼ੇਕ ਜਿੱਦਾਂ ਕਰ ਲੈਂਦੇ ਹੁੰਦੇ ਆਪਾਂ, ਉੱਤੋਂ ਦੀ ਕਰ ਦਿੰਦੇ ਹੁੰਦੇ ਆ।
ਨਹੀਂ, ਹਾਂ, ਉੱਦਾਂ ਉੱਦਾਂ ਮਤਲਬ ਦੂਰੋਂ ਮੁੰਡੇ ਨੂੰ ਕੀਤਾ ਜੀ, ਇਹਨੂੰ ਇਕਬਾਲ ਨੂੰ ਕੀਤਾ ਅਤੇ ਆਪਣੇ ਕੋਠੇ 'ਤੇ ਖੜ੍ਹੇ ਸੀਗੇ ਲਾਗੇ।
ਅੱਛਾ, ਹੂੰ ਹੂੰ ਤੁਹਾਡੇ ਨਾਲ ਹੋਇਆ?
ਹਾਂ ਹਾਂਜੀ ਹਾਂਜੀ ਕੀਤਾ, ਹਾਂ ਹੈਲੋ ਹਾਈ ਹੋਈ ਆ, ਹੈਲੋ ਹਾਈ ਹੁੰਦੀ ਆ ਸਾਰਿਆਂ ਨਾਲ, ਵਧੀਆ ਹੋਈ ਆ ਜੀ, ਸਾਰਿਆਂ ਨੂੰ ਵਧੀਆ ਬੁਲਾ ਕੇ ਗਏ ਨੇ।
ਹੈਲੋ ਹਾਈ ਹੋਈ ਹੈ? ਹੂੰ ਹੂੰ
ਮਤਲਬ ਨੇੜੇ ਜਾਣ ਤੋਂ ਥੋੜ੍ਹਾ ਜਿਹਾ ਸਿਕਿਉਰਿਟੀ ਕਰਕੇ ਨਾ ਜਾਣ ਨਹੀਂ ਸੀ ਦਿੰਦੇ ਉੱਦਾਂ।
ਇੱਕ ਨਾ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਪਾਕਿਸਤਾਨ ਦਾ ਝੰਡਾ ਲੱਗਿਆ ਹੋਇਆ ਤੇ ਰਣਵੀਰ ਸਿੰਘ ਉੱਥੋਂ ਦੀ ਛਾਲ ਮਾਰਦੇ ਪਏ ਨੇ, ਉਹ ਕਿੱਥੇ ਦੀ ਵੀਡੀਓ ਹੈ?
ਜੀ। ਅਤੇ ਉਹ ਜੀ ਆਪਣੇ ਉੱਪਰ ਦੀ ਹੈ ਜੀ ਇੱਧਰ
ਅੱਛਾ, ਇਸੇ ਛੱਤ
ਹਾਂ ਇੱਥੋਂ ਇੱਥੇ
ਆਪਣੇ, ਹਾਂ ਤੇ ਹਾਂਜੀ ਹਾਂਜੀ।
ਦੇ ਉੱਤੇ ਹੀ ਹੋਈ ਹੈ।
ਛਾਲ ਮਾਰੀ ਸੀ ਉਹਨਾਂ ਨੇ ਜੀ।
ਤਾਂ ਤੁਹਾਨੂੰ ਕੋਈ ਇਤਰਾਜ਼ ਨਹੀਂ ਪਾਕਿਸਤਾਨ ਦਾ ਝੰਡਾ ਲਾਇਆ ਹੋਇਆ ਸੀ?
ਇਤਰਾਜ਼ ਤਾਂ ਚਲੋ ਕਾਹਦਾ ਜੀ ਹੈ ਨਾ, ਉਹ ਵੀ ਆਪਣਾ ਹੀ ਪੰਜਾਬ ਹੈ ਨਾ।
ਉਹ ਵੀ ਚਲੋ ਲਹਿੰਦੇ ਪੰਜਾਬ ਵੱਲੋਂ, ਆਪਣਾ ਪੰਜਾਬ ਆ, ਉਹ ਵੀ ਲਹਿੰਦਾ ਪੰਜਾਬ ਆ, ਸਾਨੂੰ ਕੋਈ ਇਤਰਾਜ਼ ਨਹੀਂ, ਚਲੋ ਇੱਦਾਂ ਕੋਈ ਗੱਲ ਨਹੀਂ ਹੁੰਦੀ। ਫਿਲਮ ਤਾਂ ਚਲੋ ਜੋ ਉਹਨਾਂ ਨੇ ਇਤਿਹਾਸ ਦੇ ਵਿੱਚੋਂ ਲਿਖ
ਤੇ ਪਤਾ ਲੱਗਿਆ ਫਿਰ ਉਹ ਸੀਨ ਕੀ ਸੀਗਾ ਜਿਹੜਾ ਪਾਕਿਸਤਾਨ ਦਾ ਝੰਡਾ ਲਾਇਆ ਹੋਇਆ ਸੀ?
ਨਹੀਂ, ਮਤਲਬ ਹਜੇ ਕੋਈ ਸੀਨ ਦਾ ਤਾਂ ਮਤਲਬ ਹਜੇ ਤੱਕ ਕੋਈ ਪਤਾ ਨਹੀਂ ਹੈਗਾ, ਬਾਕੀ ਮੂਵੀ ਦੇਖੇ ਤੇ ਪਤਾ ਲੱਗੂਗਾ। ਪੰਜ ਦਸੰਬਰ ਨੂੰ ਮਤਲਬ ਦੇਖਦੇ ਹਾਂ ਕੀ ਆ ਮਤਲਬ ਮੂਵੀ ਦੇ ਵਿੱਚ ਅਤੇ
ਧੜਕਣਾ ਤੇਜ਼ ਨੇ, ਹਜੇ ਟਾਈਮ ਬਹੁਤ ਪਿਆ, ਉਡੀਕ ਰਹਿਣੀ ਹੈ।
ਹਾਂ ਹਾਂਜੀ, ਮੂਵੀ ਕਹਿੰਦੇ ਜੀ।
ਦੇਖਣ ਜਾਓਗੇ ਫਿਲਮ?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਪੂਰਾ ਪਿੰਡ ਜਾਊਗਾ?
ਬਾਕੀ ਸਾਡੇ ਜੀ ਪਿੰਡ ਸੂ ਮਤਲਬ ਹੋਈ ਆ ਸ਼ੂਟਿੰਗ, ਅਸੀਂ ਤਾਂ ਜ਼ਰੂਰ ਜਾਵਾਂਗੇ ਜੀ। ਕੋਈ ਜਾਵੇ ਨਾ ਜਾਵੇ, ਅਸੀਂ ਜ਼ਰੂਰ ਪਹੁੰਚਾਂਗੇ ਜੀ।
ਹੂੰ ਹੂੰ
ਅਸੀਂ ਜ਼ਰੂਰ ਦੇਖਣੀ ਹੈ ਮੂਵੀ ਜੀ।
ਸੋ ਇੱਕ ਦਲਜੀਤ ਦੀ ਫਿਲਮ ਜਿਹੜੀ ਸਰਦਾਰ ਜੀ ਥ੍ਰੀ, ਉਸ ਨੂੰ ਲੈ ਕੇ ਵੀ ਬੜਾ ਵਿਰੋਧ ਹੋਇਆ, ਉਹ ਨਹੀਂ ਰਿਲੀਜ਼ ਹੋਈ, ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਮਤਲਬ ਦੇਖੋ ਜੀ, ਹੁਣ ਮੂਵੀ ਦੇਖੇ ਤੇ ਪਤਾ ਲੱਗਦਾ ਨਾ ਮਤਲਬ ਕਿੱਦਾਂ, ਮਤਲਬ ਜੇ ਤਾਂ ਵਿਰੋਧ ਵਾਲਾ ਕਰਨ ਵਾਲੀ ਹੋਈ ਤਾਂ ਵਿਰੋਧ ਵਿਰੋਧ ਵੀ ਜ਼ਰੂਰੀ ਆ ਜੀ, ਹੈ ਨਾ।
ਹੂੰ
ਜੇ ਮਤਲਬ ਉਹਦੇ ਵਿੱਚ ਸੀਨ ਇੱਦਾਂ ਦੇ ਦਿਖਾਏ ਜਾਣ ਤਾਂ ਫਿਰ ਵਿਰੋਧ ਵੀ ਕਰਨਾ ਜ਼ਰੂਰੀ ਆ।
ਹੂੰ ਸੀਨ ਨੂੰ ਲੈ ਕੇ ਤਾਂ ਕੋਈ ਗੱਲਬਾਤ ਨਹੀਂ, ਉਹ ਕਹਿੰਦੇ ਇੱਕ ਪਾਕਿਸਤਾਨੀ ਐਕਟਰ ਨੂੰ ਲਿਆ ਗਿਆ।
ਹੁਣ ਬਾਕੀ ਮੂਵੀ ਦੇਖੇ ਤੇ ਪਤਾ ਲੱਗਦਾ ਵਾ, ਹੈ ਨਾ। ਹਾਂ, ਕੀ ਪਤਾ। ਹਾਂਜੀ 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 ਹਾਂਜੀ।
ਹੁਣ ਪਾਕਿਸਤਾਨੀ ਐਕਟਰ ਨੂੰ ਲੈ ਕੇ ਇੱਕ ਵਿਰੋਧ ਛਿੜਿਆ, ਹੁਣ ਇੱਕ ਆਹ ਫਿਲਮ ਹੈਗੀ ਹੈ ਜਿਸ ਦੇ ਵਿੱਚ ਪਾਕਿਸਤਾਨੀ ਝੰਡਾ ਜਿਹੜਾ ਉਹ ਦਿਖਾਇਆ ਜਾ ਰਿਹਾ, ਕਿਤੇ ਇਹ ਤਾਂ ਨਹੀਂ ਹੋਊਗਾ ਵੀ ਇਹ ਵੀ ਜਿਹੜਾ ਇਸ ਦਾ ਵੀ ਵਿਰੋਧ ਹੋਵੇ, ਲੱਗਦਾ?
ਇਹ ਦੇਖੋ ਜੀ, ਹੁਣ ਮੂਵੀ ਦੇਖੇ ਤੇ ਪਤਾ ਲੱਗੂ ਹੈ ਨਾ, ਮਤਲਬ ਕੀ ਸੀਨ ਆ ਵਿੱਚ, ਮਤਲਬ ਹੈ ਨਾ, ਦੇਖੇ ਤੇ ਪਤਾ ਲੱਗੂ।
ਪਰ ਪਿੰਡ ਵਾਸੀਆਂ ਨੂੰ ਕੋਈ ਵਿਰੋਧ ਤਾਂ ਨਹੀਂ ਹੈਗਾ?
ਨਹੀਂ, ਪਿੰਡ ਵਾਸੀਆਂ ਨੂੰ ਕੋਈ ਵਿਰੋਧ ਨਹੀਂ ਹੈਗਾ ਮਤਲਬ।
ਬਾਕੀ ਪੰਚਾਇਤ ਮੈਂਬਰਾਂ ਨੇ ਸਾਡੇ ਨੇ ਮਨਜ਼ੂਰੀ ਦਿੱਤੀ ਆ, ਕਿਸੇ ਕਾਰਨ ਹੀ ਦਿੱਤੀ ਹੋਊਗੀ, ਹੈ ਨਾ ਜੀ।
ਹੂੰ ਹੂੰ
ਹੁਣ ਅਸੀਂ ਨੌਜਵਾਨ ਆ, ਚਲੋ ਸਾਨੂੰ ਵੀ ਪਤਾ ਲੱਗਦਾ ਸੀਗਾ ਵੀ ਹਾਂ ਚਲੋ ਮਾਹੌਲ ਤਾਂ ਠੀਕ ਸੀਗਾ, ਮਤਲਬ ਐਵੇਂ ਨਹੀਂ ਹੈਗਾ ਜੀ, ਕੋਈ ਚੱਕਰ ਨਹੀਂ।
ਤੇ ਕਿੰਨੇ ਸਮੇਂ ਤੋਂ ਫਿਰ ਪਤਾ ਸੀਗਾ ਤੁਹਾਨੂੰ ਤੇ ਉਡੀਕ ਸੀਗੀ ਵੀ ਸਟਾਰ ਕਾਸਟ ਨੇ ਆਣਾ ਇੱਥੇ, ਮੂਵੀ ਦੀ ਸ਼ੂਟਿੰਗ ਹੋਣੀ ਹੈ, ਪਤਾ ਸੀ?
ਬਾਕੀ ਨਹੀਂ ਨਹੀਂ ਜੀ, ਇਹ ਕੁਛ ਨਹੀਂ ਪਤਾ ਸੀ। ਅੱਜ ਪੰਜਾਬ ਦੇ ਵਿੱਚ ਸਾਡਾ ਇੱਦਾਂ ਦਾ ਪਿੰਡ ਆ, ਮਤਲਬ ਕੋਈ ਇਹਦੇ ਕਾਲਜ ਵਗੈਰਾ ਨਹੀਂ ਹੈਗਾ ਕੋਈ, ਹੈ ਨਾ, ਮਤਲਬ ਹਸਪਤਾਲ ਹੈ ਨਹੀਂ ਇੱਥੇ, ਕੋਈ ਸਹੂਲਤ ਨਹੀਂ ਹੈਗੀ ਨਾ ਇੱਥੇ ਸਹੂਲਤ ਸਾਨੂੰ ਬਹੁਤ ਘੱਟ ਮਿਲਦੀ ਆ।
ਹੂੰ ਹੂੰ
ਮਤਲਬ ਇੱਦਾਂ ਦੇ ਸਾਡੇ ਆਹ ਆਏ ਐਕਟਰ ਆਏ ਨੇ, ਸਾਨੂੰ ਖੁਸ਼ੀ ਹੋਈ ਆ ਵੀ ਇੱਦਾਂ ਸਾਡਾ ਸ਼ੁਕਰ ਆ ਸਾਡਾ ਪਰ ਪਰਮਾਤਮਾ ਨੇ ਪਿੰਡ ਦੀ ਕੋਈ ਨਾ ਕੋਈ ਕੁਛ ਨਾ ਕੁਛ ਤਾਂ ਸੁਣਿਆ ਜਾਊਗਾ, ਹੈ ਨਾ। ਮਤਲਬ ਨਾ ਚ ਹੁਣ ਨਾ ਆ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ ਦੇ। ਬਾਕੀ ਦੇਖਦਾ, ਬਾਕੀ ਕੋਈ ਸਾਨੂੰ ਸਹੂਲਤ ਨਹੀਂ ਹੈਗੀ, ਹੈ ਨਾ, ਕਾਲਜ ਵਗੈਰਾ ਨਹੀਂ ਹੈਗੇ, ਹੋਸਪਿਟਲ ਨਹੀਂ ਵਗੈਰਾ ਹੈਗਾ, ਕੁਛ ਹੈ ਨਹੀਂ ਇੱਦਾਂ ਦੀ ਸਹੂਲਤ।
ਉਮੀਦ ਹੈ ਹੁਣ ਇਸ ਮੂਵੀ ਦੀ ਸ਼ੂਟਿੰਗ ਤੋਂ ਬਾਅਦ ਹੁਣ ਅੱਗੇ ਵੀ ਹੋਰ ਵੀ ਫਿਲਮਾਂ ਜਿਹੜੀਆਂ ਬਣਨੀਆਂ ਨੇ, ਉਹਨਾਂ ਦੇ ਸ਼ੂਟ ਵੀ ਇੱਥੇ ਹੋਣਗੇ?
ਹੋਣਗੇ ਜੀ ਹੋਣਗੇ, ਜਿਹੜੇ ਹਿਸਾਬ ਨਾਲ ਮ- ਮਤਲਬ ਆਏ ਨੇ, ਏਡੇ ਵੱਡੇ ਐਕਟਰ ਆਏ ਨੇਗੇ।
ਹੋਣਗੇ ਜੀ।
ਬਾਕੀ ਦੇਖੋ ਜੇ ਮਤਲਬ ਵਧੀਆ ਲੱਗਿਆ ਕੁਛ, ਮਤਲਬ ਗਾਹਾਂ ਦੀ ਗਾਹਾਂ ਦੇਖੋ ਕਿਹੜਾ ਆਉਂਦਾ, ਕਿਹੜਾ ਸਿੰਗਰ, ਕਿਹੜਾ ਐਕਟਰ ਆਉਂਦਾ, ਕਿਹੜਾ ਸਿੰਗਰ ਆਉਂਦਾ। ਸਾਨੂੰ ਤਾਂ ਮਤਲਬ ਸਾਨੂੰ ਤਾਂ ਵਧੀਆ ਜੇ ਮਤਲਬ ਕੋਈ ਸਾਡੇ ਪਿੰਡ ਦੇ ਵਿੱਚ ਕੋਈ ਸ਼ੂਟ ਕਰਨ ਆਵੇ ਤਾਂ ਮਤਲਬ ਸਾਡਾ ਵੀ ਮਤਲਬ ਮਨੋਰੰਜਨ ਹੁੰਦਾ।
ਮਾਣ ਮਹਿਸੂਸ ਹੁੰਦਾ।
ਹਾਂਜੀ ਹਾਂਜੀ।